ਆਹ ਲਾਹਨਤੀ ਪੁੱਤ ਦੀ ਘਟੀਆ ਕਰਤੂਤ ਦੇਖੋ, ਜਿਹਨੇ 30 ਰੁਪਈਆਂ ਦੇ ਪਿੱਛੇ ਆਪਣੀ 70-75 ਸਾਲ ਦੀ ਬਜ਼ੁਰਗ ਮਾਂ ਦੀ ਲੱਤ ਤੋੜ ਦਿੱਤੀ। ਕਹਿੰਦਾ ਕਿ ਮੈਨੂੰ 30 ਰੁਪਈਏ ਦੇ, ਮੈਂ ਸਿਗਰਟਾਂ ਲੈ ਕੇ ਆਉਣੀਆਂ। ਮਾਂ ਬਜ਼ੁਰਗ 70-75 ਸਾਲਾਂ ਦੀ, ਉਹ ਕਹਿੰਦੀ ਮੇਰੇ ਕੋਲੇ ਕੋਈ ਪੈਸਾ ਹੈ ਨਹੀਂ। ਤਾਂ ਉਹਨੇ ਗੁੱਸੇ ਦੇ ਵਿੱਚ ਆਪਣੀ ਮਾਂ ਨੂੰ ਇੰਨਾ ਜ਼ਿਆਦਾ ਕੁੱਟਿਆ ਕਿ ਕੁੱਟ-ਕੁੱਟ ਕੇ ਉਸ ਮਾਂ ਦੀ ਲੱਤ ਤੋੜ ਦਿੱਤੀ। ਇਹ ਘਟਨਾ ਬਠਿੰਡਾ ਦੇ ਪਿੰਡ ਕੋਠੇ ਸੁੱਚਾ ਸਿੰਘ ਤੋਂ ਸਾਹਮਣੇ ਆਈ ਆ ਤੇ ਫੇਰ ਉਸ ਬਜ਼ੁਰਗ ਮਾਂ ਨੂੰ ਉੱਥੋਂ ਦੀ ਨੌਜਵਾਨ ਵੈਲਫੇਅਰ ਸੇਵਾ ਸੁਸਾਇਟੀ ਵਾਲਿਆਂ ਨੇ ਚੁੱਕ ਕੇ ਬਠਿੰਡਾ ਦੇ ਸਿਵਲ ਹਸਪੀਟਲ ਦੇ ਅੰਦਰ ਦਾਖਲ ਕਰਵਾਇਆ। ਬੇਹੱਦ ਮੰਦਭਾਗੀ ਘਟਨਾ ਪੰਜਾਬ ਦੇ ਅੰਦਰ ਕਿ ਤੂੰ ਸੋਚ ਕਿ ਤੇਰੀ ਮਾਂ ਨੂੰ ਤੂੰ ਕਮਾ ਕੇ ਦੇਣਾ, ਹੁਣ ਜਵਾਨ ਪੁੱਤ ਆ ਤੂੰ ਉਹਦਾ, ਤੂੰ ਕਮਾ ਕੇ ਦੇਣਾ 70-75 ਸਾਲਾਂ ਦੀ ਬੁੱਢੀ ਮਾਂ ਨੂੰ, ਕਿ ਹੁਣ ਮਾਂ ਨੇ ਤੈਨੂੰ ਪੈਸੇ ਦੇਣੇ ਆ, ਕਿ ਤੂੰ ਪੈਸੇ ਮਾਂ ਤੋਂ ਮੰਗ ਰਿਹਾ ਤੇ ਜੇ ਉਹਦੇ ਕੋਲੇ ਹੈ ਨਹੀਂਗੇ ਤੇ ਤੂੰ ਉਹਨੂੰ ਇੰਨੇ ਬੁਰੇ ਤਰੀਕੇ ਦੇ ਨਾਲ ਕੁੱਟਿਆ। ਨਾਲੇ ਵੈਸੇ ਵੀ ਮਾਂ ਪਿਓ ਨੂੰ ਹੁੰਦਾ ਕਿ ਜੇਕਰ ਉਹਨਾਂ ਦੀ ਮਿਹਨਤ ਦੀ ਕਮਾਈ ਉਹਨਾਂ ਦੇ ਧੀਆਂ ਪੁੱਤਾਂ ਨੇ ਨਸ਼ੇ ਵਿੱਚ ਉਡਾਉਣੀ ਆ ਤਾਂ ਫਿਰ ਉਹ ਕਿੱਥੋਂ ਦੇ ਦੇਣ। ਲੱਗਦਾ ਹੈ ਕਿ ਇਸ ਮਾਂ ਦੇ ਸ਼ਾਇਦ ਇਹਦੇ ਘਰ ਵਾਲਾ ਵੀ ਮਾਂ ਦੇ ਹੈ ਨਹੀਂਗਾ। ਉਹਦੀ ਹਾਲਤ ਦੇਖ ਕੇ ਇੰਜ ਲੱਗਦਾ, ਉਹਦੀਆਂ ਗੱਲਾਂ ਤੋਂ ਇੰਜ ਪ੍ਰਤੀਤ ਹੁੰਦਾ, ਕਿਉਂਕਿ ਉਹ ਮਾਂ ਕਹਿ ਰਹੀ ਸੀ ਕਿ ਮੈਨੂੰ ਪਿਛਲੇ 3 ਦਿਨਾਂ ਤੋਂ ਲੱਗ ਰਿਹਾ ਸੀ ਕਿ ਇਹ ਮੁੰਡਾ ਮੈਨੂੰ ਕੁੱਟੂਗਾ, ਮੈਨੂੰ ਮਾਰ ਨਾ ਦੇਵੇ। ਕਹਿੰਦੀ ਪਹਿਲਾਂ ਨਹੀਂ ਇਹਨੇ ਕਦੇ ਐਵੇਂ ਕੀਤਾ, ਪਰ ਪਹਿਲੀ ਵਾਰ ਹੀ ਇਹਨੇ ਐਵੇਂ ਕੀਤਾ। ਕਹਿੰਦੀ ਮੈਂ ਆਪਦੇ ਭਰਾ ਨੂੰ ਫੋਨ ਲਾਇਆ ਕਿ ਮੈਨੂੰ ਲੈ ਜਾ। ਕਹਿੰਦੀ ਮੈਨੂੰ ਐਂ ਡਰ ਸੀ ਕਿ ਮੈਂ ਆਪਦੇ ਭਰਾ ਨੂੰ ਕਿਹਾ ਕਿ ਮੈਨੂੰ ਇਹ ਮਾਰ ਨਾ ਦੇਵੇ ਤੇ ਮੈਂ ਆਪਦੇ ਭਰਾ ਨੂੰ ਫੋਨ ਕਰ ਰਹੀ ਸੀ ਕਿ ਮੈਨੂੰ ਲੈ ਜਾ। ਕਹਿੰਦੀ ਪਹਿਲਾਂ ਵੀ ਇਹ ਮੈਨੂੰ ਰਿਸ਼ਤੇਦਾਰਾਂ ਨੂੰ ਫੋਨ ਨਹੀਂ ਕਰਨ ਦਿੰਦਾ, ਮੇਰੇ ਨਾਲ ਲੜਨ ਲੱਗ ਜਾਂਦਾ ਕਿ ਤੂੰ ਉਹਨਾਂ ਨੂੰ ਐਵੇਂ ਕਿਉਂ ਕਹਿੰਦੀ ਆ। ਤਾਂ ਕਹਿੰਦੀ ਹੁਣ ਜਿਹੜਾ ਮੇਰਾ ਡਰ ਸੀ ਉਹੀ ਸੱਚ ਹੋਇਆ ਕਿ ਇਹਨੇ ਮੈਨੂੰ 30 ਰੁਪਈਆਂ ਦੇ ਪਿੱਛੇ ਇੰਨਾ ਕੁੱਟਿਆ ਕਿ ਅੱਜ ਉਹ ਮਾਂ ਹਸਪੀਟਲ ਅੰਦਰ ਪਈ ਰੋ ਰਹੀ ਆ। ਉਹ ਬਜ਼ੁਰਗ ਮਾਂ ਇਹ ਵੀ ਦੱਸਦੀ ਆ, ਕਹਿੰਦੀ ਮੇਰਾ ਪੁੱਤ ਡਿਪਰੈਸ਼ਨ 'ਚ ਰਹਿੰਦਾ ਕਿਉਂਕਿ ਉਹਦੇ ਘਰ ਵਾਲੀ ਉਹਨੂੰ ਛੱਡ ਕੇ ਚਲੀ ਗਈ। ਉਹਦਾ ਇੱਕ ਬੱਚਾ ਵੀ ਆ, ਉਹ ਬੱਚੇ ਨੂੰ ਵੀ ਮਿਲਣ ਨਹੀਂ ਦਿੱਤਾ ਜਾ ਰਿਹਾ। ਕੀ ਕਾਰਨ ਆ, ਉਹਦੇ ਘਰ ਵਾਲੀ ਉਹਨੂੰ ਕਿਉਂ ਛੱਡ ਕੇ ਗਈ, ਇਹਨਾਂ ਨਸ਼ਿਆਂ ਕਰਕੇ ਜਾਂ ਕੋਈ ਹੋਰ ਕਾਰਨ ਰਿਹਾ, ਇਹਦੀ ਹਲੇ ਕੋਈ ਵੀ ਸੱਚਾਈ ਜਿਹੜੀ ਸਾਹਮਣੇ ਨਹੀਂ ਆ ਸਕੀ, ਇਹਦਾ ਕੁਝ ਵੀ ਪਤਾ ਨਹੀਂ ਲੱਗ ਰਿਹਾ। ਪਰ ਮਾਂ ਦਾ ਕਹਿਣਾ ਕਿ ਮੇਰਾ ਪੁੱਤ ਡਿਪਰੈਸ਼ਨ ਵਿੱਚ ਆ, ਤਾਂ ਕਰਕੇ ਉਹਨੇ ਇਸ ਘਟਨਾ ਨੂੰ ਅੰਜਾਮ ਦਿੱਤਾ। ਮਾਂ ਦੀ ਹਾਲਤ ਇੰਨੀ ਤਰਸਯੋਗ ਆ, ਦੇਖੀ ਨਹੀਂ ਜਾਂਦੀ। ਜਦੋਂ ਉਹ ਬਜ਼ੁਰਗ ਮਾਂ ਗੱਲਾਂ ਕਰਦੀ ਰੋ ਰਹੀ ਆ ਤਾਂ ਉਹ ਵਿਚਾਰੀ ਤੇ ਤਰਸ ਹੁੰਦਾ ਕਿ ਕੀ ਉਹਨੇ ਆਪਦੇ ਜਾਣੇ ਜਦੋਂ ਉਹਦੇ ਘਰ ਪੁੱਤ ਦਾ ਜਨਮ ਹੋਇਆ ਹੋਊਗਾ, ਕਿੰਨੀ ਖੁਸ਼ੀ ਮਨਾਈ ਹੋਊਗੀ ਕਿ ਮੇਰੇ ਘਰ ਪੁੱਤ ਜੰਮਿਆ। ਮੈਨੂੰ ਉਹ ਕਿੰਨਾ ਕੁਛ ਉਹਨੇ ਸੁਪਨੇ ਲਏ ਹੋਣਗੇ ਕਿ ਜਦੋਂ ਇਹ ਜਵਾਨ ਹੋਊਗਾ, ਐਂ ਕਰੂਗਾ, ਐਂ ਕਰੂਗਾ, ਐਂ ਘਰ ਬਣਾਊਗਾ, ਮੇਰੀ ਐਂ ਸੇਵਾ ਕਰੂਗਾ। ਤੇ ਪਤਾ ਨਹੀਂ ਸੀ ਕਿ ਉਹ ਇਸ ਕਦਰ ਘਟੀਆ ਇਨਸਾਨ ਨਿਕਲੂਗਾ ਕਿ 70-75 ਸਾਲਾਂ ਦੀ ਉਮਰ ਦੇ ਵਿੱਚ ਉਹ ਆ ਕੇ ਆਪਣੀਆਂ ਮਾਂ ਦੀਆਂ ਲੱਤਾਂ ਭੰਨਿਆ ਕਰੇਗਾ। ਤੇ ਕੋਈ ਇਹ ਪੰਜਾਬ ਦੀ ਪਹਿਲੀ ਘਟਨਾ ਨਹੀਂ, ਕਿੰਨੀਆਂ ਘਟਨਾਵਾਂ ਨੇ ਅੱਜ ਤੱਕ ਜਿਹੜੀਆਂ ਨਸ਼ੇ ਕਰਕੇ ਮੁੰਡਿਆਂ ਨੇ ਆਪਣੇ ਮਾਪਿਆਂ ਨੂੰ ਬੁਰੇ ਤਰੀਕੇ ਕੁੱਟਿਆ ਤੇ ਕਈ ਤਾਂ ਘਟਨਾਵਾਂ ਇੱਥੋਂ ਤੱਕ ਕਿ ਆਪਦੇ ਮਾਪਿਆਂ ਨੂੰ ਨਸ਼ੇ ਪਿੱਛੇ ਪੈਸੇ ਮੰਗ ਰਹੇ ਸੀ ਤਾਂ ਮੌਤ ਦੇ ਘਾਟ ਉਤਾਰ ਦਿੱਤਾ। ਪਿਛਲੇ ਦਿਨੀਂ ਵੀ ਪੰਜਾਬ ਦੇ ਅੰਦਰ ਇੱਕ ਅਜਿਹੀ ਹੀ ਘਟਨਾ ਵਾਪਰੀ ਸੀ, ਜਿੱਥੇ ਆਪਦੇ ਬਜ਼ੁਰਗ ਪਿਓ ਨੂੰ ਮੁੰਡੇ ਨੇ ਐਵੇਂ ਹੀ ਕੁੱਟ-ਕੁੱਟ ਕੇ ਮਾਰ ਦਿੱਤਾ ਸੀ। ਬੇਹੱਦ ਮੰਦਭਾਗੀਆਂ ਘਟਨਾਵਾਂ। ਜੇਕਰ ਸਾਡਾ ਇੱਥੋਂ ਦਾ ਸਿਸਟਮ ਚੰਗਾ ਹੋਵੇ, ਇੱਥੇ ਕੋਈ ਸਰਕਾਰਾਂ ਨੇ ਚੱਜ ਦੇ ਪ੍ਰਬੰਧ ਕੀਤੇ ਹੋਣ, ਇੱਥੇ ਨਸ਼ੇ ਖਤਮ ਕੀਤੇ ਹੋਣ ਪੰਜਾਬ ਦੇ ਅੰਦਰ, ਤਾਂ ਫੇਰ ਇਹੋ ਜਿਹੀਆਂ ਘਟਨਾਵਾਂ ਨਾ ਵਾਪਰਨ। ਆਏ ਦਿਨ ਪੰਜਾਬ ਦੇ ਅੰਦਰ ਕਿੰਨੀਆਂ ਇਹੋ ਜਿਹੀਆਂ ਘਟਨਾਵਾਂ ਵਾਪਰਦੀਆਂ ਨੇ ਕਿ ਚਿੱਟੇ ਕਰਕੇ ਨੌਜਵਾਨਾਂ ਦੀਆਂ ਮੌਤਾਂ ਹੋ ਰਹੀਆਂ ਨੇ, ਵੱਖ-ਵੱਖ ਨਸ਼ਿਆਂ ਕਰਕੇ ਨੌਜਵਾਨਾਂ ਦੀਆਂ ਮੌਤਾਂ ਹੋ ਰਹੀਆਂ ਨੇ। ਸਰਕਾਰ ਦਾਅਵੇ ਕਰਦੀ ਨਹੀਂ ਥੱਕਦੀ ਕਿ ਅਸੀਂ ਜਿਹੜੇ ਇਹ ਨਸ਼ੇ ਆ ਖਤਮ ਕਰ ਦਿੱਤੇ ਆ, ਇਹਨਾਂ ਨੂੰ ਠੱਲ੍ਹ ਪਾ ਦਿੱਤੀ ਆ, ਪਰ ਚਿੱਟਾ ਏ ਕਿ ਸ਼ਰੇਆਮ ਵਿਕ ਰਿਹਾ, ਨਸ਼ੇ ਜਿਹੜੇ ਸ਼ਰੇਆਮ ਵਿਕ ਰਹੇ ਆ। ਤੇ ਫੇਰ ਨਸ਼ਾ ਕਿਸੇ ਵੀ ਤਰ੍ਹਾਂ ਦਾ ਹੋਵੇ, ਕੱਲਾ ਚਿੱਟਾ ਹੀ ਨਹੀਂ, ਨਸ਼ਾ ਚਾਹੇ ਸਿਗਰਟ, ਬੀੜੀ, ਸ਼ਰਾਬ, ਚਾਹੇ ਚਿੱਟਾ ਹੈ ਤੇ ਚਾਹੇ ਸਮੈਕ, ਕੁਝ ਵੀ ਹੋਵੇ, ਚਾਹੇ ਅਫੀਮ, ਭੁੱਕੀ, ਕੁਝ ਵੀ, ਸਾਰੇ ਨਸ਼ੇ ਹੀ ਘਰਾਂ ਦੀ ਤਬਾਹੀ ਕਰਦੇ ਨੇ। ਵੱਖ-ਵੱਖ ਤਰ੍ਹਾਂ ਦੀਆਂ ਘਟਨਾਵਾਂ ਨਿੱਤ ਸਾਹਮਣੇ ਆਉਂਦੀਆਂ। ਕਿਤੇ ਸ਼ਰਾਬ ਕਰਕੇ ਇਹੋ ਜਿਹੀ ਘਟਨਾ ਵਾਪਰ ਗਈ, ਕਿਤੇ ਜਿਵੇਂ ਅੱਗੇ ਅਫੀਮ ਦੇ ਕਰਕੇ, ਪੋਸਤ ਦੇ ਕਰਕੇ ਘਰਾਂ ਦੇ ਘਰ ਤਬਾਹ ਹੋ ਗਏ, ਲੋਕਾਂ ਦੀਆਂ ਪੈਲੀਆਂ ਵਿਕ ਗਈਆਂ, ਕਾਰੋਬਾਰ ਠੱਪ ਹੋ ਗਏ। ਚਿੱਟਾ ਪੰਜਾਬ ਦੇ ਜੜ੍ਹਾਂ ਦੇ ਅੰਦਰ ਬੈਠ ਗਿਆ। ਚਿੱਟੇ ਕਰਕੇ ਥਾਂ-ਥਾਂ ਜਿਹੜੀਆਂ ਨੌਜਵਾਨਾਂ ਦੀਆਂ ਮੌਤਾਂ ਹੋਈਆਂ। ਅੰਮ੍ਰਿਤਸਰ ਏਰੀਏ ਤੋਂ ਵੀ ਇੱਕ ਘਟਨਾ ਅੱਜ ਸਾਹਮਣੇ ਆਈ ਹੈ ਕਿ ਚਿੱਟੇ ਕਰਕੇ ਨੌਜਵਾਨ ਦੀ ਮੌਤ ਹੋ ਗਈ। ਪਰਸੋਂ ਚੌਥੇ ਜਲੰਧਰ ਤੋਂ ਇੱਕ ਘਟਨਾ ਸਾਹਮਣੇ ਆਈ ਸੀ ਕਿ ਨੌਜਵਾਨ ਆਪਦੇ ਦੋਸਤ ਦੇ ਘਰੇ ਹੀ ਜਿਹਦੀ ਮੌਤ ਹੋ ਗਈ ਸੀ ਚਿੱਟੇ ਦੀ ਓਵਰਡੋਜ਼ ਕਾਰਨ। ਹਰ ਰੋਜ਼ ਪਤਾ ਨਹੀਂ ਕਿੰਨੀਆਂ ਘਟਨਾਵਾਂ ਨਸ਼ਿਆਂ ਕਰਕੇ ਜਿਹੜੇ ਨੌਜਵਾਨ ਮਰ ਜਾਂਦੇ ਨੇ, ਉਹਨਾਂ ਦੀਆਂ ਸਾਹਮਣੇ ਆਉਂਦੀਆਂ ਨੇ ਤੇ ਸਰਕਾਰਾਂ ਦਾਅਵੇ ਕਰਦੀਆਂ ਨਹੀਂ ਥੱਕਦੀਆਂ ਕਿ ਅਸੀਂ ਨਸ਼ੇ ਨੂੰ ਠੱਲ੍ਹ ਪਾਤੀ, ਪਰ ਕਿਤੇ ਵੀ ਜਿਹੜੀ ਇਹ ਹੈਗੀ ਆ ਹਕੀਕਤ ਸਮਾਜ ਦੇ ਅੰਦਰ ਦਿਖਦੀ ਨਹੀਂ, ਦਿਖਾਈ ਨਹੀਂ ਦਿੰਦੀ ਕਿ ਕਿਤੇ ਨਸ਼ਾ ਬੰਦ ਹੋਇਆ। ਫਿਰ ਪਤਾ ਨਹੀਂ ਕਿਉਂ, ਜੇਕਰ ਰੁਕ ਰਿਹਾ ਨਸ਼ਾ, ਫਿਰ ਜਿਹੜੇ ਇਹ ਚਿੱਟਾ ਵੇਚਣ ਵਾਲੇ ਆ ਉਹਨਾਂ ਤੇ ਕਾਹਤੋਂ ਨਹੀਂ ਦਹਿਸ਼ਤ ਪੈਂਦੀ? ਕਿਉਂ ਸ਼ਰੇਆਮ ਹੀ ਹਲੇ ਵੀ ਇਹ ਨਸ਼ੇ ਵਿਕੀ ਜਾਂਦੇ ਆ, ਨਸ਼ੇ ਮਿਲੀ ਜਾਂਦੇ ਆ? ਤੇ ਨਾਲੇ ਇਕੱਲਾ ਚਿੱਟਾ ਹੀ ਨਹੀਂ, ਬਾਕੀ ਹਰ ਤਰ੍ਹਾਂ ਦਾ ਨਸ਼ਾ ਜਿਹੜਾ ਖਤਮ ਹੋਣਾ ਚਾਹੀਦਾ। ਆਹ ਮਾਂ ਨੂੰ ਜਿਹਨੇ ਕੁੱਟਿਆ ਇੰਨੇ ਬੁਰੇ ਤਰੀਕੇ ਦੇ ਨਾਲ, ਉਹ ਕਿਹੜੇ ਨਸ਼ੇ ਪਿੱਛੇ ਕੁੱਟਿਆ? ਸਿਰਫ ਕਹਿੰਦਾ ਮੈਂ ਬੀੜੀਆਂ ਲੈ ਕੇ ਆਉਣੀਆਂ। ਮਾਂ ਕਹਿੰਦੀ ਪਹਿਲਾਂ ਸ਼ਰਾਬ ਪੀਂਦਾ ਸੀ, ਹੁਣ ਤਾਂ ਉਹ ਸ਼ਰਾਬ ਵੀ ਛੱਡ ਗਿਆ, ਪਰ ਬੀੜੀਆਂ ਦੇ ਪਿੱਛੇ ਉਹਨੇ ਮਾਂ ਦੀ ਜਿਹੜੀ ਹੈਗੀ ਲੱਤ ਤੋੜ ਕੇ ਰੱਖਤੀ ਆ। ਤਾਂ ਇਹਦੇ ਤੇ ਪੰਜਾਬ ਰਾਜ ਮਹਿਲਾ ਕਮਿਸ਼ਨ ਵੱਲੋਂ ਵੀ ਸੋ ਮੋਟੋ ਲਿਆ ਗਿਆ ਹੈ। ਉਹਨਾਂ ਨੇ ਬਠਿੰਡਾ ਦੇ ਜਿਹੜੇ ਕਮਿਸ਼ਨਰ ਸਾਹਿਬ ਆ ਉਹਨਾਂ ਨੂੰ ਕਿਹਾ ਹੈ ਤੇ ਉੱਥੋਂ ਦੇ ਜਿਹੜੇ ਸੀਨੀਅਰ ਪੁਲਿਸ ਕਪਤਾਨ ਆ ਉਹਨਾਂ ਨੂੰ ਕਿਹਾ ਹੈ ਕਿ ਜਲਦੀ ਤੋਂ ਜਲਦੀ ਇਸ ਪੂਰੇ ਮਾਮਲੇ ਤੇ ਕੋਈ ਨਾ ਕੋਈ ਐਕਸ਼ਨ ਲਿਆ ਜਾਵੇ। ਤਾਂ ਲੈਣਾ ਵੀ ਚਾਹੀਦਾ। ਜੇਕਰ ਇਹ ਆਈਂ ਬਜ਼ੁਰਗਾਂ ਦੀ ਕੁੱਟਮਾਰ ਹੁੰਦੀ ਰਹੀ ਤਾਂ ਫੇਰ ਸਾਡੇ ਪੰਜਾਬ ਦਾ ਨਕਸ਼ਾ ਕੀ ਬਣ ਰਿਹਾ ਏ, ਕੀ ਹਾਲਤ ਹੋ ਗਈ ਆ ਪੰਜਾਬ ਦੀ ਨਸ਼ੇ ਕਰਕੇ। ਇਹ ਗੁਰੂਆਂ ਪੀਰਾਂ ਦੀ ਧਰਤੀ ਤੇ ਆਏ ਦਿਨ ਕਿਤੇ ਲੋਕਾਂ ਦੀਆਂ ਜਾਨਾਂ ਕਿਤੇ ਤਾਂ ਨਸ਼ੇ ਕਰਕੇ ਜਾ ਰਹੀਆਂ ਤੇ ਕਿਤੇ ਨਸ਼ੇ ਵਾਲੇ ਜਿਹੜੇ ਕਤਲ ਕਰ ਰਹੇ ਆ ਉਹਨਾਂ ਕਰਕੇ ਜਾ ਰਹੀਆਂ। ਬੇਹੱਦ ਮੰਦਭਾਗੀਆਂ ਘਟਨਾਵਾਂ। ਕੱਲ੍ਹ ਵੀ ਇੱਕ ਮੁੰਡੇ ਦੀ ਮੌਤ ਹੋਈ ਆ, ਪੰਜ ਭੈਣਾਂ ਦਾ ਇੱਕੋ ਭਰਾ ਸੀ।
ਤਾਂ ਕਹਿੰਦੇ ਨੇ ਕਿ ਘਰ ਪਰਿਵਾਰ ਵਾਲੇ ਇਹ ਇਲਜ਼ਾਮ ਲਾਉਂਦੇ ਨੇ ਕਿ ਸਾਡਾ ਮੁੰਡਾ ਜਿਹੜਾ ਚਿੱਟੇ ਦਾ ਨਸ਼ਾ ਕਰਨ ਤੋਂ ਰੋਕਦਾ ਸੀ, ਜਿਹਦੇ ਕਰਕੇ ਉਸ ਮੁੰਡੇ ਨੂੰ ਮੌਤ ਦੇ ਘਾਟ ਉਤਾਰਿਆ ਗਿਆ। ਉਸ ਘਟਨਾ ਦੀ ਕੀ ਸੱਚਾਈ ਆ, ਕੀ ਨਹੀਂ, ਪਰ ਹਕੀਕਤ ਇਹੀ ਆ ਕਿ ਆਏ ਦਿਨ ਇਹਨਾਂ ਨਸ਼ਿਆਂ ਕਰਕੇ ਬਹੁਤ ਸਾਰੀਆਂ ਮੌਤਾਂ ਜਿਹੜੀਆਂ ਪੰਜਾਬ ਦੇ ਅੰਦਰ ਹੋ ਰਹੀਆਂ, ਜਾਂ ਫਿਰ ਮਾਂ ਪਿਓ ਨੂੰ ਐਵੇਂ ਨਸ਼ੇੜੀਆਂ ਵੱਲੋਂ ਮੌਤ ਦੇ ਘਾਟ ਉਤਾਰਿਆ ਜਾ ਰਿਹਾ। ਸਰਕਾਰ ਨੂੰ ਇਸ ਨੂੰ ਹੋਰ ਗੰਭੀਰਤਾ ਦੇ ਨਾਲ ਲੈਣਾ ਚਾਹੀਦਾ ਤੇ ਇਸ ਚੀਜ਼ ਦਾ ਜਿਹੜਾ ਹੱਲ ਕਰਨਾ ਚਾਹੀਦਾ।